ਪੰਜਾਬੀਆਂ ਦੇ ਬਹੁਤ ਸਾਰੇ ਬੱਚੇ ਕੈਨੇਡਾ ਵਿੱਚ ਅਨਾਥ ਰਹਿੰਦੇ ਨੇ। ਬਹੁਤੇ ਹੈਰਾਨ ਨਾ ਹੋਇਓ ਜੇ, ਕਿਉਂਕਿ ਇਹ ਬੱਚੇ ਅਨਾਥ ਇਸ ਲਈ ਨਹੀਂ ਹੁੰਦੇ ਕਿ ਇਹਨਾਂ ਬੱਚਿਆਂ ਦੇ ਮਾਪਿਓ ਦੀ ਕਿਸੇ ਹਾਦਸੇ ਜਾਂ ਐਕਸੀਡੈਂਟ ਵਿੱਚ ਮੌਤ ਹੋ ਜਾਂਦੀ ਹੈ, ਤੇ ਨਾ ਹੀ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਕੋਈ ਬਿਮਾਰੀ ਲੱਗਦੀ ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਜਾਂਦੀ ਹੈ, ਜਦ ਕਿ ਇਹ ਬੱਚੇ ਜਿਹੜੇ ਨੇ ਜੰਮਦੇ ਅਨਾਥ ਹੁੰਦੇ ਨੇ। ਅਨਾਥ ਇਸ ਲਈ ਹੁੰਦੇ ਨੇ ਕਿਉਂਕਿ ਜਨਮ ਦੇਣ ਤੋਂ ਬਾਅਦ ਇਹਨਾਂ ਦੀਆਂ ਮਾਵਾਂ ਜਿਹੜੀਆਂ ਨੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਛੱਡ ਕੇ ਅਗਾਂਹ ਚਲੀਆਂ ਜਾਂਦੀਆਂ ਨੇ, ਔਰ ਬਹੁਤੀ ਵਾਰ ਇਹਨਾਂ ਬੱਚਿਆਂ ਦੇ ਤੇ ਬਾਪ ਦਾ ਵੀ ਨਹੀਂ ਪਤਾ ਲੱਗ ਪਾਉਂਦਾ ਵੀ ਇਹਨਾਂ ਦਾ ਬਾਪ ਹੈਗਾ ਕੌਣ ਆ। ਹੁਣ ਤੁਸੀਂ ਕਹੋਗੇ ਵੀ ਇਹ ਗੱਲਾਂ ਮੈਂ ਕਿਉਂ ਕਰਦਾ ਪਿਆ ਆ? ਉਹ ਇਸ ਲਈ ਕਰਦਾ ਪਿਆ ਵੀ ਇਹ ਗੱਲਾਂ ਸਾਡੇ ਵਾਸਤੇ, ਪੰਜਾਬੀਆਂ ਲਈ, ਸਾਡੇ ਸਿੱਖਾਂ ਵਾਸਤੇ ਬਹੁਤ ਜ਼ਿਆਦੀਆਂ ਸ਼ਰਮਨਾਕ ਨੇ, ਸਾਡੇ ਵਾਸਤੇ ਨਮੋਸ਼ੀ ਵਾਲੀਆਂ ਗੱਲਾਂ ਹੈਗੀਆਂ ਨੇ, ਕਿਉਂਕਿ ਇਹ ਬੱਚੇ ਜਿਹੜੇ ਨੇ ਸਾਡੀਆਂ ਹੀ ਧੀਆਂ ਭੈਣਾਂ ਦੇ ਕੁੱਖਾਂ ਦੇ ਵਿੱਚੋਂ ਪੈਦਾ ਹੋ ਰਹੇ ਨੇ। ਤੇ ਅਕਸਰ ਪਹਿਲੇ ਸਮੇਂ 'ਚ ਕਹਿੰਦੇ ਸੀ ਨਾ ਵੀ ਅਗਰ ਕਿਸੇ ਦੇ ਕੋਲ ਇਹੋ ਜਿਹਾ ਬੱਚਾ ਪੈਦਾ ਹੋਇਆ ਹੋਊਗਾ ਤੇ ਉਹ ਕਹਿੰਦੇ ਨਜਾਇਜ਼ ਔਲਾਦ ਜਾਂ ਕਿਸੇ ਗੋਰੇ ਦੀ ਜਾਂ ਕਿਸੇ ਕਾਲੇ ਦੀ ਹੋਣੀ ਆ। ਇਹ ਔਲਾਦ ਨਾ ਗੋਰੇ ਦੀ ਨਾ ਕਾਲੇ ਦੀ, ਇਹ ਔਲਾਦਾਂ ਵੀ ਸਾਡੀਆਂ ਆਪਣੀਆਂ ਹੈਗੀਆਂ ਨੇ। ਉਹ ਇਸ ਲਈ ਮੈਂ ਤੁਹਾਨੂੰ ਗੱਲ ਕਹਿ ਰਿਹਾ ਕਿਉਂਕਿ ਅਜੋਕੇ ਸਮੇਂ ਦੇ ਵਿੱਚ ਨਾ ਲਿਵ ਇਨ ਰਿਲੇਸ਼ਨਸ਼ਿਪ ਦਾ ਕਨਸੈਪਟ, ਬਿਨਾਂ ਵਿਆਹ ਤੋਂ ਇਕੱਠੇ ਰਹਿਣ ਦਾ ਕਨਸੈਪਟ, ਵਨ ਨਾਈਟ ਸਟੈਂਡ ਦਾ ਕਨਸੈਪਟ, ਬਾਹਰ ਘੁੰਮਣ ਫਿਰਨ ਦਾ ਤੇ ਸਰੀਰਕ ਸੰਬੰਧ ਜਿਹੜਾ ਹੈਗਾ ਫਿਜ਼ੀਕਲ ਰਿਲੇਸ਼ਨ ਬਣਾਉਣ ਦਾ ਜਿਹੜਾ ਟ੍ਰੈਂਡ ਹੈਗਾ ਆ, ਫਰੈਂਡ ਫਾਰ ਬੈਨੀਫਿਟ ਦਾ ਹੋ ਗਿਆ ਜਾਂ ਗਿਵ ਐਂਡ ਟੇਕ ਵਾਲਾ ਜਿਹੜਾ ਸਾਡਾ ਰਿਲੇਸ਼ਨਸ਼ਿਪ ਜਿਹੜੇ ਅੱਜ ਕੱਲ੍ਹ ਬਣ ਰਹੇ ਹੈਗੇ ਨੇ, ਜਿਹਨਾਂ ਨੂੰ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਓਪਨ ਐਂਡਡਲੀ ਉਹਨਾਂ ਨੂੰ ਕਹਿ ਲਈਏ ਨਾ ਵੀ ਅਸੀਂ ਐਕਸੈਪਟ ਕਰ ਰਹੇ ਹੈਗੇ, ਉਹਦਾ ਨਤੀਜਾ ਸਾਡੇ ਸਾਹਮਣੇ ਆ ਰਿਹਾ ਹੈਗਾ ਆ। ਹੁਣ ਇਹ ਜਿਹੜੇ ਬੱਚੇ ਪੈਦਾ ਕਰਕੇ ਛੱਡੇ ਜਾ ਰਹੇ ਨੇ, ਸਾਡੇ ਲਈ ਚਿੰਤਾ ਦਾ ਵਿਸ਼ਾ ਨਾ ਵੀ ਬੱਚੇ ਜਾ ਕਿੱਥੇ ਰਹੇ ਨੇ। ਜੇ ਤੁਸੀਂ ਥੋੜ੍ਹੀ ਬਹੁਤੀ ਵੀ ਸਮਾਜ ਦੀ ਜਾਂ ਥੋੜ੍ਹੀ ਬਹੁਤੀ ਵੀ ਤੁਸੀਂ ਆਪਦੇ ਧਰਮ ਦੀ ਗੱਲ ਸਮਝਦੇ ਤੇ ਸੁਣਦੇ ਹੈਗੇ ਹੋ ਨਾ, ਤੇ ਤੁਹਾਨੂੰ ਇਹ ਗੱਲ ਨੂੰ ਚੰਗੀ ਤਰ੍ਹਾਂ ਚਿੱਥਣਾ ਪਵੇਗਾ ਵੀ ਇਹ ਸਾਡੇ ਨਾਲ ਹੋ ਕੀ ਰਿਹਾ ਇਸ ਵੇਲੇ। ਕਿਉਂਕਿ ਇਹ ਜਿਹੜੇ ਬੱਚੇ ਪੈਦਾ ਹੁੰਦੇ ਨੇ ਇਹ ਅਕਸਰ ਕਿਤੇ ਨਾ ਕਿਤੇ ਜਾ ਰਹੇ ਨੇ ਨਾ, ਕੀ ਸਾਡੀਆਂ ਕੋਈ ਇਹੋ ਜਿਹੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਕੈਨੇਡਾ ਦੇ ਵਿੱਚ ਜਿਹੜੇ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰ ਰਹੀਆਂ ਨੇ? ਜੇ ਅਸੀਂ ਪਿੱਛੇ ਝਾਤ ਮਾਰੀਏ, ਖੁਦਾ ਨਾ ਖਾਸਤਾ, ਰੱਬ ਨਾ ਕਰੇ, ਕਿਸੇ ਪਰਿਵਾਰ ਵਿੱਚ ਕੋਈ ਬੱਚਾ ਅਨਾਥ ਹੋ ਜਾਵੇ ਤੇ ਅਕਸਰ ਕੀ ਹੁੰਦਾ ਕਿ ਉਸ ਬੱਚੇ ਦੇ ਜਿਹੜੇ ਨੇੜਲੇ ਰਿਸ਼ਤੇਦਾਰ ਹੁੰਦੇ ਨੇ, ਦਾਦਾ ਦਾਦੀ, ਚਾਚੇ ਤਾਏ, ਨਾਨੇ ਜਾਂ ਨਾਨਾ ਨਾਨੀ ਹੋ ਗਏ, ਮਾਮੇ ਨਾਨਕੇ ਹੋ ਗਏ, ਉਹ ਅਕਸਰ ਉਸ ਬੱਚੇ ਨੂੰ ਅਡਾਪਟ ਕਰ ਲੈਂਦੇ ਨੇ, ਉਸ ਬੱਚੇ ਦਾ ਪਾਲਣ ਪੋਸ਼ਣ ਕਰਦੇ ਨੇ। ਤੇ ਜੇ ਫੇਰ ਵੀ ਉਹਦਾ ਕੋਈ ਪਾਲਣ ਪੋਸ਼ਣ ਕਰਨ ਵਾਲਾ ਨਹੀਂ ਹੁੰਦਾ ਤੇ ਸਾਡੀਆਂ ਹੋਰ ਸੰਸਥਾਵਾਂ ਜਿਵੇਂ ਪਿੰਗਲਵਾੜਾ ਹੋ ਗਿਆ ਜਾਂ ਆਪਣੇ ਯੂਨਾਈਟਿਡ ਯੂਨੀਕ ਹੋਮਸ ਵਾਲੇ ਹੋ ਗਏ ਜਾਂ ਪ੍ਰਭ ਆਸਰਾ ਗਰੁੱਪ ਹੋ ਗਿਆ, ਇਹ ਸਾਰੀਆਂ ਸੰਸਥਾਵਾਂ ਇਹੋ ਜਿਹੇ ਬੱਚਿਆਂ ਨੂੰ ਅਡਾਪਟ ਕਰਦੀਆਂ, ਉਹਨਾਂ ਦਾ ਪਾਲਣ ਪੋਸ਼ਣ ਕਰਦੇ ਨੇ। ਪਰ ਕੈਨੇਡਾ ਦੇ ਵਿੱਚ ਸਾਡੇ ਬੱਚੇ ਜਾਂਦੇ ਕਿੱਥੇ ਨੇ? ਕਦੀ ਸੋਚਿਆ ਤੁਸੀਂ? ਸੋਚੋ, ਥੋੜ੍ਹਾ ਜਿਹਾ ਸੋਚਣ ਦੀ ਕੋਸ਼ਿਸ਼ ਕਰੋ। ਉਹ ਮੈਂ ਤੁਹਾਨੂੰ ਇਸ ਲਈ ਕਹਿ ਰਿਹਾ ਕਿਉਂਕਿ ਅਸੀਂ ਆਮ ਰੀਲਾਂ ਰੂਲਾਂ ਉੱਤੇ ਜਾਂ ਹੋਰ ਆਪਾਂ ਨੱਚਣ ਗਾਉਣ ਦੇ ਵਿੱਚ ਬਹੁਤ ਜ਼ਿਆਦਾ ਅਸੀਂ ਆਪ ਦਾ ਟਾਈਮ ਖਰਾਬ ਕਰਦੇ ਹਾਂ, ਪਰ ਜਿੱਥੇ ਥੋੜ੍ਹੀ ਜਿਹੀ ਗੱਲ ਸੋਚਣ ਸਮਝਣ ਵਾਲੀ ਆਉਂਦੀ, ਉੱਥੇ ਅਸੀਂ ਬਹੁਤਾ ਰੀਲਾਂ ਨੂੰ ਲਾਈਕ ਨਹੀਂ ਕਰਦੇ ਹੁੰਦੇ, ਬਹੁਤੇ ਫਿਰ ਇਹ ਕਮੈਂਟ ਕਰਦੇ, ਤੁਹਾਡੀ ਰੀਲ ਲੰਬੀ ਹੋ ਗਈ ਹੈ ਜੀ। ਹੁਣ ਮੈਂ ਤੁਹਾਨੂੰ ਵੀਰੋ ਇਹ ਗੱਲ ਦੱਸ ਦਿੰਦਾ ਵਾਂ ਵੀ ਇਹ ਜਿਹੜੇ ਬੱਚੇ ਪੈਦਾ ਹੋ ਰਹੇ ਨੇ ਨਾ, ਇਹ ਜਿਨ੍ਹਾਂ ਨੇ ਵੀ ਬੱਚੇ ਪੈਦਾ ਕੀਤੇ ਨੇ, ਉਹਨਾਂ ਨੇ ਰੱਬ ਦਾ ਇੱਕ ਮਿਹਣਾ ਲੈ ਲੈਣਾ ਆ। ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਦੀ ਵੀ ਕਿਤੇ ਕਾਮਯਾਬ ਨਹੀਂ ਹੋ ਪਾਉਣਾ ਤੇ ਨਾ ਹੀ ਉਹ ਮਾਵਾਂ ਨੇ ਗਾਂਹ ਕਦੇ ਕੋਈ ਬੱਚਾ ਜੰਮ ਪਾਉਣਾ ਜਿਨ੍ਹਾਂ ਨੇ ਇਹੋ ਜਿਹੇ ਬੱਚੇ ਜੰਮ ਕੇ ਛੱਡ ਦਿੱਤੇ ਹੈਗੇ ਨੇ।
ਔਰ ਇਹਦੇ ਵਿੱਚ ਬਹੁਤ ਵੱਡਾ ਕਾਰਨ, ਜਿੱਦਾਂ ਤੁਹਾਨੂੰ ਦੱਸ ਚੁੱਕਾ ਕਿ ਅੱਜ ਕੱਲ੍ਹ ਦੇ ਅਜੋਕੇ ਜ਼ਮਾਨੇ ਦੇ ਵਿੱਚ ਜਿਹੜੇ ਆ ਲਿਵ ਇਨ ਰਿਲੇਸ਼ਨਸ਼ਿਪ ਦਾ ਕਨਸੈਪਟ ਤੇ ਦੂਜਾ ਨਸ਼ਿਆਂ ਦਾ ਕਨਸੈਪਟ। ਬੜੀਆਂ ਸਾਡੀਆਂ ਕੁੜੀਆਂ ਨੇ ਜਿਹੜੀਆਂ ਇੱਥੇ ਆ ਕੇ ਨਸ਼ੇ ਕਰਦੀਆਂ ਨੇ, ਮੁੰਡੇ ਨਸ਼ੇ ਕਰਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਫਿਜ਼ੀਕਲ ਰਿਲੇਸ਼ਨ ਬਣਦੇ ਨੇ ਤੇ ਇਹੋ ਜਿਹੇ ਬੱਚੇ ਜਿਹੜੇ ਨੇ ਪੈਦਾ ਹੁੰਦੇ ਨੇ। ਤੇ ਕਈ ਵਾਰੀ ਜਿਹੜੇ ਮੁੰਡੇ ਨੇ ਉਹ ਕੁੜੀਆਂ ਨੂੰ ਆਪਦੀਆਂ ਗੱਲਾਂ ਦੇ ਵਿੱਚ ਲੈ ਕੇ ਵਰਗਲਾ ਲੈਂਦੇ ਨੇ ਵੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਮੈਂ ਤੇਰੇ ਨਾਲ ਫਲਾਣਾ ਕਰੂੰਗਾ, ਢਿਮਕਾ ਕਰੂੰਗਾ, ਤੇ ਜਦੋਂ ਲੜਕੀ ਪ੍ਰੈਗਨੈਂਟ ਹੋ ਜਾਂਦੀ ਹੈ ਤੇ ਉਦੋਂ ਉਸ ਲੜਕੀ ਨੂੰ ਛੱਡ ਕੇ ਅਗਾਂਹ ਚਲੇ ਜਾਂਦੇ ਨੇ। ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਤੇ ਕਈ ਵਾਰੀ ਲੜਕੀਆਂ ਜਿਹੜੀਆਂ ਨੇ ਬੱਚਾ ਜਨਮ ਦੇਣ ਤੋਂ ਬਾਅਦ ਆਪਣੇ ਮਾਪਿਆਂ ਨੂੰ ਪਿੱਛੇ ਨਹੀਂ ਦੱਸਦੀਆਂ ਵੀ ਇਹ ਗੱਲਬਾਤ ਸਾਡੇ ਨਾਲ ਹੋਈ ਹੈਗੀ ਆ। ਹੁਣ ਸਾਡੇ ਲਈ ਵਿਸ਼ਾ ਇਹ ਆ ਵੀ ਬੱਚੇ ਹੁਣ ਜਿਹੜੇ ਜੰਮਦੇ ਨੇ ਉਹ ਜਾਂਦੇ ਕਿੱਥੇ ਹੈਗੇ ਨੇ। ਜਿੱਦਾਂ ਤੁਹਾਨੂੰ ਪਿਛਲੀ ਐਗਜ਼ਾਮਪਲ ਦੇ ਚੁੱਕਾ ਵੀ ਇੰਡੀਆ ਦੇ ਵਿੱਚ ਸਾਡੀਆਂ ਸੰਸਥਾਵਾਂ ਜਾਂ ਸਾਡੇ ਜਿਹੜੇ ਰੀਤੀ ਰਿਵਾਜ ਨੇ, ਸਮਾਜਿਕ ਰੀਤੀ ਰਿਵਾਜ ਨੇ, ਉਹਦੇ ਵਿੱਚ ਬੱਚਾ ਕਿਤੇ ਨਾ ਕਿਤੇ ਜਿਹੜਾ ਉਹ ਅਡਾਪਟ ਹੋ ਜਾਂਦਾ। ਪਰ ਕੈਨੇਡਾ ਦੇ ਵਿੱਚ ਕੀ ਅਸੀਂ ਲੋਕ ਇਹੋ ਜਿਹੇ ਬੱਚਿਆਂ ਨੂੰ ਅਡਾਪਟ ਕਰ ਰਹੇ ਹਾਂ? ਕੀ ਸਾਡੀਆਂ ਕੋਈ ਸੰਸਥਾਵਾਂ ਇਹਦੇ ਉੱਤੇ ਕੰਮ ਕਰ ਰਹੀਆਂ ਨੇ? ਸੋਚਣ ਦੀ ਗੱਲ ਆ। ਹੁਣ ਤੁਸੀਂ ਬਹੁਤੇ ਕਹੋਗੇ ਜੀ ਇਹ ਤੇ ਬੱਚੇ ਫੋਸਟਰ ਹੋਮ ਚਲੇ ਜਾਂਦੇ ਆ, ਇਹ ਤੇ ਫੋਸਟਰ ਪੇਰੈਂਟਸ ਜਿਹੜੇ ਹੈਗੇ ਨੇ ਉਹਨਾਂ ਨੂੰ ਅਡਾਪਟ ਕਰ ਲੈਂਦੇ ਨੇ। ਮੈਂ ਤੁਹਾਡੇ ਨਾਲ ਇਸ ਚੀਜ਼ ਉੱਤੇ ਬਿਲਕੁਲ ਸਹਿਮਤ ਹਾਂ ਜੀ, ਉਹ ਫੋਸਟਰ ਹੋਮ 'ਚ ਚਲੇ ਜਾਂਦੇ ਨੇ, ਪਰ ਫੋਸਟਰ ਹੋਮ ਦੇ ਵੀ ਇੱਕ ਸੈਡ ਰਿਐਲਿਟੀ ਹੈਗੀ, ਉਹ ਪਰਦੇ ਦੇ ਪਿੱਛੇ ਦੀ ਇੱਕ ਹੋਰ ਲਾਈਫ ਚੱਲਦੀ ਹੈ ਜਿਹਦੇ ਬਾਰੇ ਅਸੀਂ ਬਹੁਤਾ ਜ਼ਿਕਰ ਨਹੀਂ ਕਰਦੇ ਹੈਗੇ, ਉਹ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਵਾਂ। ਹੁਣ ਹੁੰਦਾ ਕੀ ਆ ਵੀ ਇਹ ਜਿਹੜੇ ਬੱਚੇ ਜਦੋਂ ਪੈਦਾ ਹੁੰਦੇ ਨੇ ਤੇ ਕਈ ਵਾਰ ਇਹਨਾਂ ਨੂੰ ਹੋਰਨਾਂ ਕਮਿਊਨਿਟੀਆਂ ਦੇ ਜਿਹੜੇ ਲੋਕ ਨੇ, ਗੋਰੇ ਹੋ ਗਏ, ਕਾਲੇ ਹੋ ਗਏ ਜਾਂ ਕਿਸੇ ਹੋਰ ਕਮਿਊਨਿਟੀ ਦੇ ਲੋਕ ਜਿਹੜੇ ਨੇ ਉਹ ਅਡਾਪਟ ਕਰ ਲੈਂਦੇ ਨੇ। ਤੇ ਜਿਹਨੂੰ ਕੋਈ ਅਡਾਪਟ ਨਹੀਂ ਕਰਦਾ ਹੈਗਾ ਉਹਨਾਂ ਨੂੰ ਜਿਹੜੇ ਫੋਸਟਰ ਸੈਂਟਰਸ ਹੁੰਦੇ ਨੇ ਉੱਥੇ ਭੇਜ ਦਿੱਤਾ ਜਾਂਦਾ ਤੇ ਇਹਨਾਂ ਬੱਚਿਆਂ ਦਾ ਪਾਲਣ ਪੋਸ਼ਣ ਕਰਨ ਦਾ ਜਿਹੜਾ ਖਰਚਾ ਹੁੰਦਾ ਉਹ ਕੈਨੇਡਾ ਸਰਕਾਰ ਦਿੰਦੀ ਆ। ਔਰ ਬਹੁਤੀਆਂ ਫੈਮਲੀਆਂ ਜਿਹੜੀਆਂ ਨੇ ਕਈ ਵਾਰ ਇਹਨਾਂ ਬੱਚਿਆਂ ਨੂੰ ਇਸ ਲਈ ਵੀ ਪਾਲਦੀਆਂ ਪੋਸਦੀਆਂ ਨੇ ਵੀ ਉਹਨਾਂ ਨੂੰ ਗਵਰਨਮੈਂਟ ਵੱਲੋਂ ਇਮਦਾਦ ਮਿਲਦੀ ਰਹਿੰਦੀ ਆ ਤੇ ਉਸ ਬੱਚਿਆਂ ਦਾ ਪਾਲਣ ਪੋਸ਼ਣ ਕਰਦੇ ਰਹਿੰਦੇ ਹੈਗੇ ਨੇ। ਪਰ ਜਿਹੜੇ ਸਟੈਟ ਨੇ ਉਹ ਕੁਝ ਹੋਰ ਕਹਿੰਦੇ ਨੇ, ਜਿਹੜੇ ਤੱਥ ਵਿੱਚੋਂ ਨਿਕਲ ਕੇ ਆਉਂਦੇ ਨੇ ਨਾ ਉਹ ਕੁਝ ਹੋਰ ਕਹਿੰਦੇ ਨੇ। ਉਹਦੇ ਵਿੱਚ ਕੀ ਹੁੰਦਾ ਵੀ ਕਈ ਵਾਰੀ ਇਹਨਾਂ ਬੱਚਿਆਂ ਨੂੰ ਅਡਾਪਟ ਕਰਨ ਤੋਂ ਬਾਅਦ 2-2.5 ਸਾਲ ਬਾਅਦ ਛੱਡ ਦਿੱਤਾ ਜਾਂਦਾ। ਛੱਡਿਆ ਇਸ ਲਈ ਜਾਂਦਾ ਵੀ ਉਹ ਜਿਹੜੇ ਮਾਪੇ ਹੁੰਦੇ ਉਹ ਕਹਿੰਦੇ ਸਾਡੇ ਕੋਲ ਸੰਭਾਲਿਆ ਨਹੀਂ ਜਾਂਦਾ। ਤੇ ਇਹ ਇੱਕ ਤਰ੍ਹਾਂ ਦੇ ਨਾਲ ਇਹੋ ਜਿਹਾ ਰਵੱਈਆ ਹੁੰਦਾ ਜਿੱਦਾਂ ਇੱਥੇ ਕੁੱਤੇ ਬਿੱਲੇ ਰੱਖਣ ਦੇ ਨਾਲ ਲੋਕ ਕਰਦੇ ਨੇ ਨਾ, ਵੀ ਕਿਸੇ ਕੁੱਤੇ ਨੂੰ ਰੱਖਿਆ, 2 ਸਾਲ ਬਾਅਦ ਚ ਨਹੀਂ ਸੰਭਾਲਿਆ ਗਿਆ, ਨਹੀਂ ਉਹਦਾ ਖਰਚਾ ਚੱਲਿਆ ਤੇ ਆਪਾਂ ਕੁੱਤੇ ਨੂੰ ਸ਼ੈਲਟਰ ਵਿੱਚ ਛੱਡ ਆਈਏ ਤੇ ਜਾਂ ਉਸੇ ਬਿੱਲੀ ਨੂੰ ਆਪਾਂ ਛੱਡ ਆਈਏ। ਇਹੀ ਚੀਜ਼ ਇਹਨਾਂ ਬੱਚਿਆਂ ਦੇ ਨਾਲ ਕੀਤੀ ਜਾਂਦੀ ਹੈ। ਇਹਨਾਂ ਬੱਚਿਆਂ ਦਾ ਮਾਨਸਿਕ ਸ਼ੋਸ਼ਣ ਜਿਹੜਾ ਉਹ ਰੱਜ ਕੇ ਕੀਤਾ ਜਾਂਦਾ ਆ ਤੇ ਬਹੁਤ ਸਾਰੇ ਬੱਚਿਆਂ ਦਾ ਜਿਹੜਾ ਸਰੀਰਕ ਸ਼ੋਸ਼ਣ ਆ ਉਹ ਵੀ ਕੀਤਾ ਜਾਂਦਾ ਇਹਦੇ ਵਿੱਚ। ਪਰ ਇਸ ਤੋਂ ਬਾਅਦ ਜਿਹੜੇ ਬੱਚੇ ਹੈਗੇ ਨੇ ਕਈ ਵਾਰੀ ਆਪਣੇ ਮਾਪਿਓ ਜਿਹੜੇ ਨੇ 18 ਸਾਲ ਦੀ ਉਮਰ ਤੱਕ ਦੋ ਤਿੰਨ ਵਾਰੀ ਬਦਲ ਲੈਂਦੇ ਹੈਗੇ ਨੇ। ਤੇ ਬਹੁਤ ਵਾਰ ਦੇਖਣ ਵਿੱਚ ਇਹ ਵੀ ਆਉਂਦਾ ਕਿ ਇਹ ਜਿਹੜੇ ਬੱਚੇ ਨੇ 18 ਸਾਲ ਤੱਕ ਹੀ ਮਾਪਿਓ ਦੇ ਨਾਲ ਰਹਿੰਦੇ ਨੇ, ਉਸ ਤੋਂ ਬਾਅਦ ਇਹ ਅਲੱਗ ਹੋ ਜਾਂਦੇ ਨੇ। ਔਰ ਇਹ ਬੱਚੇ ਜਿਹੜੇ ਨੇ ਕਈ ਵਾਰ ਨਸ਼ਿਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਈ ਵਾਰੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ, ਕਿਉਂਕਿ ਜਦੋਂ ਇੱਕ ਜਾਨਵਰ ਵੀ ਜਿਹੜਾ ਹੁੰਦਾ ਨਾ ਉਹਦਾ ਵੀ ਜੇ ਸਾਈਂ ਦੋ ਤਿੰਨ ਵਾਰੀ ਬਦਲ ਜਾਵੇ ਤਾਂ ਉਹ ਜਾਨਵਰ ਦੇ ਰਵੱਈਏ ਵਿੱਚ ਵੀ ਫਰਕ ਪੈ ਜਾਂਦਾ। ਤੇ ਫਿਰ ਇੱਕ ਇਨਸਾਨ ਦਾ ਬੱਚਾ, ਔਰ ਇਨਸਾਨ ਦਾ ਬੱਚਾ ਅਗਰ 10 ਸਾਲਾਂ ਦੇ ਵਿੱਚ ਦੋ ਵਾਰੀ ਆਪਦਾ ਪਿਓ ਬਦਲ ਲਵੇ, ਮਾਂ ਬਦਲ ਲਵੇ, ਤੇ ਉਹ ਬੱਚੇ ਦੀ ਮਾਨਸਿਕਤਾ ਕਿਹੋ ਜਿਹੀ ਹੋਵੇਗੀ, ਸਾਨੂੰ ਸੋਚਣ ਦੀ ਲੋੜ ਇਸ ਚੀਜ਼ ਦੇ ਉੱਤੇ ਔਰ ਇਹਨਾਂ ਚੀਜ਼ਾਂ ਨੂੰ ਰੋਕਣ ਦੀ ਲੋੜ ਹੈਗੀ ਆ। ਸਾਡੇ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਹੈਗੇ ਨੇ ਉਹ ਇਹਨਾਂ ਚੀਜ਼ਾਂ ਨੂੰ ਬੜਾ ਲਾਈਟਲੀ ਲੈ ਰਹੇ ਹੈਗੇ ਨੇ, ਪਰ ਇਹ ਬਹੁਤ ਖਤਰਨਾਕ ਹੈਗੀਆਂ ਨੇ। ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਆਪਦੇ ਕੀਮਤੀ ਵਿਚਾਰ ਕਮੈਂਟ ਵਿੱਚ ਜ਼ਰੂਰ ਕਰਕੇ ਦੱਸਿਓ ਜੇ, ਕਿਉਂਕਿ ਮੇਰਾ ਨਿੱਜੀ ਰੂਪ ਵਿੱਚ ਇਹਨਾਂ ਚੀਜ਼ਾਂ ਨੂੰ ਦੇਖ ਕੇ ਦਿਲ ਦੁਖਦਾ ਹੁੰਦਾ।
ਵੀ ਇਹ ਚੀਜ਼ਾਂ ਸਾਡੇ ਸਮਾਜ ਵਾਸਤੇ ਕਲੰਕ ਹੈਗੀਆਂ ਨੇ। ਅਸੀਂ ਕੱਲ੍ਹ ਨੂੰ ਆਪਦੇ ਬੱਚਿਆਂ ਨੂੰ ਜਾਂ ਆਪਣੀ ਸੁਸਾਇਟੀ ਨੂੰ ਕੀ ਕਵਾਂਗੇ ਜਦੋਂ ਅਸੀਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਜਾਂ ਆਪਣੇ ਨਿਆਣਿਆਂ ਨੂੰ ਸਮਝਾਉਣ ਵਾਸਤੇ ਕੋਈ ਕੰਮ ਨਹੀਂ ਕਰਦੇ ਹੈਗੇ। ਸਾਡੀਆਂ ਗੁਰਦੁਆਰੇ ਸਟੇਜਿਸ ਬਹੁਤ ਵੱਡੀਆਂ ਹੈਗੀਆਂ ਨੇ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕਹਿ ਚੁੱਕਾ ਆਪਣੀ ਵੀਡੀਓਜ਼ ਦੇ ਵਿੱਚ, ਤੇ ਅਕਸਰ ਮੈਨੂੰ ਕਹਿ ਦਿੱਤਾ ਜਾਂਦਾ ਵੀ ਤੁਸੀਂ ਸਟੇਜ ਤੇ ਆਓ। ਬਈ ਮੈਂ ਇੰਨੇ ਜੋਗਾ ਹੁੰਦਾ ਤੇ ਮੈਂ ਜ਼ਰੂਰ ਕੁਛ ਨਾ ਕੁਛ ਸਟੇਜ ਤੇ ਜਾ ਕੇ ਕਰਦਾ, ਪਰ ਮੈਂ ਜਿੰਨਾ ਕੁ ਟਿਕਟੌਕ ਤੇ ਕਰ ਸਕਦਾ, ਤੁਹਾਡੇ ਸਾਹਮਣੇ ਆਪਣੇ ਜਜ਼ਬਾਤ ਰੱਖ ਸਕਦਾ, ਮੈਂ ਆਪਣੇ ਆਪ ਨੂੰ ਇੰਨੇ ਕੁ ਜੋਗਾ ਹੀ ਸਮਝਦਾ ਵੀ ਉਸ ਤੋਂ ਬਾਅਦ ਮੇਰੇ ਕੋਲ ਹਜੇ ਕਪੈਸਿਟੀ ਪਰਮਾਤਮਾ ਨੇ ਨਹੀਂ ਬਖਸ਼ੀ ਹੈਗੀ। ਪਰ ਜਿਹੜੀਆਂ ਵੀ ਮੈਂ ਗੱਲਾਂ ਤੁਹਾਡੇ ਨਾਲ ਕਰਨ ਦੀ ਕੋਸ਼ਿਸ਼ ਕਰਦਾ, ਉਹ ਕਿਤੇ ਨਾ ਕਿਤੇ ਸਾਡੇ ਸਮਾਜ ਨਾਲ ਸੰਬੰਧਿਤ ਹੁੰਦੀਆਂ ਨੇ, ਸਾਡੇ ਸਮਾਜ ਦੀਆਂ ਕੁਰੀਤੀਆਂ ਦੀਆਂ ਗੱਲਾਂ ਹੁੰਦੀਆਂ ਨੇ, ਜਿਨ੍ਹਾਂ ਨੂੰ ਸਾਨੂੰ ਠੀਕ ਕਰਨ ਦੀ ਲੋੜ ਹੈਗੀ ਆ। ਬਾਕੀ ਆਪਦੇ ਕੀਮਤੀ ਵਿਚਾਰ ਦੇ ਕੇ ਜ਼ਰੂਰ ਦੱਸਿਓ, ਤੁਸੀਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਾਂ ਇਹੋ ਜਿਹੇ ਬੱਚਿਆਂ ਨੂੰ ਲੈ ਕੇ ਕਿੰਨੇ ਕੁ ਚਿੰਤਤ ਹੈਗੇ ਹੋ, ਕਿੰਨਾ ਕੁ ਤੁਸੀਂ ਆਪਦੇ ਸਮਾਜ ਦਾ ਫਿਕਰ ਕਰਦੇ ਹੋ। ਮੈਂ ਤੁਹਾਡੇ ਕਮੈਂਟਸ ਵਿੱਚ ਤੁਹਾਡਾ ਇੰਤਜ਼ਾਰ ਕਰੂੰਗਾ। ਪੰਜਾਬੀਆਂ ਦੇ ਬਹੁਤ ਸਾਰੇ ਬੱਚੇ ਕੈਨੇਡਾ ਵਿੱਚ ਅਨਾਥ ਰਹਿੰਦੇ ਨੇ। ਬਹੁਤੇ ਹੈਰਾਨ ਨਾ ਹੋਇਓ ਜੇ, ਕਿਉਂਕਿ ਇਹ ਬੱਚੇ ਅਨਾਥ ਇਸ ਲਈ ਨਹੀਂ ਹੁੰਦੇ ਕਿ ਇਹਨਾਂ ਬੱਚਿਆਂ ਦੇ ਮਾਪਿਓ ਦੀ ਕਿਸੇ ਹਾਦਸੇ ਜਾਂ ਐਕਸੀਡੈਂਟ ਵਿੱਚ ਮੌਤ ਹੋ ਜਾਂਦੀ ਹੈ, ਤੇ ਨਾ ਹੀ ਇਹਨਾਂ ਬੱਚਿਆਂ ਦੇ ਮਾਪਿਆਂ ਨੂੰ ਕੋਈ ਬਿਮਾਰੀ ਲੱਗਦੀ ਜਿਹਦੇ ਕਰਕੇ ਇਹਨਾਂ ਦੀ ਮੌਤ ਹੋ ਜਾਂਦੀ ਹੈ, ਜਦ ਕਿ ਇਹ ਬੱਚੇ ਜਿਹੜੇ ਨੇ ਜੰਮਦੇ ਅਨਾਥ ਹੁੰਦੇ ਨੇ। ਅਨਾਥ ਇਸ ਲਈ ਹੁੰਦੇ ਨੇ ਕਿਉਂਕਿ ਜਨਮ ਦੇਣ ਤੋਂ ਬਾਅਦ ਇਹਨਾਂ ਦੀਆਂ ਮਾਵਾਂ ਜਿਹੜੀਆਂ ਨੇ ਇਹਨਾਂ ਨੂੰ ਹਸਪੀਟਲ ਦੇ ਵਿੱਚ ਛੱਡ ਕੇ ਅਗਾਂਹ ਚਲੀਆਂ ਜਾਂਦੀਆਂ ਨੇ, ਔਰ ਬਹੁਤੀ ਵਾਰ ਇਹਨਾਂ ਬੱਚਿਆਂ ਦੇ ਤੇ ਬਾਪ ਦਾ ਵੀ ਨਹੀਂ ਪਤਾ ਲੱਗ ਪਾਉਂਦਾ ਵੀ ਇਹਨਾਂ ਦਾ ਬਾਪ ਹੈਗਾ ਕੌਣ ਆ। ਹੁਣ ਤੁਸੀਂ ਕਹੋਗੇ ਵੀ ਇਹ ਗੱਲਾਂ ਮੈਂ ਕਿਉਂ ਕਰਦਾ ਪਿਆ ਆ? ਉਹ ਇਸ ਲਈ ਕਰਦਾ ਪਿਆ ਵੀ ਇਹ ਗੱਲਾਂ ਸਾਡੇ ਵਾਸਤੇ, ਪੰਜਾਬੀਆਂ ਲਈ, ਸਾਡੇ ਸਿੱਖਾਂ ਵਾਸਤੇ ਬਹੁਤ ਜ਼ਿਆਦੀਆਂ ਸ਼ਰਮਨਾਕ ਨੇ, ਸਾਡੇ ਵਾਸਤੇ ਨਮੋਸ਼ੀ ਵਾਲੀਆਂ ਗੱਲਾਂ ਹੈਗੀਆਂ ਨੇ, ਕਿਉਂਕਿ ਇਹ ਬੱਚੇ ਜਿਹੜੇ ਨੇ ਸਾਡੀਆਂ ਹੀ ਧੀਆਂ ਭੈਣਾਂ ਦੇ ਕੁੱਖਾਂ ਦੇ ਵਿੱਚੋਂ ਪੈਦਾ ਹੋ ਰਹੇ ਨੇ। ਤੇ ਅਕਸਰ ਪਹਿਲੇ ਸਮੇਂ 'ਚ ਕਹਿੰਦੇ ਸੀ ਨਾ ਵੀ ਅਗਰ ਕਿਸੇ ਦੇ ਕੋਲ ਇਹੋ ਜਿਹਾ ਬੱਚਾ ਪੈਦਾ ਹੋਇਆ ਹੋਊਗਾ ਤੇ ਉਹ ਕਹਿੰਦੇ ਨਜਾਇਜ਼ ਔਲਾਦ ਜਾਂ ਕਿਸੇ ਗੋਰੇ ਦੀ ਜਾਂ ਕਿਸੇ ਕਾਲੇ ਦੀ ਹੋਣੀ ਆ। ਇਹ ਔਲਾਦ ਨਾ ਗੋਰੇ ਦੀ ਨਾ ਕਾਲੇ ਦੀ, ਇਹ ਔਲਾਦਾਂ ਵੀ ਸਾਡੀਆਂ ਆਪਣੀਆਂ ਹੈਗੀਆਂ ਨੇ। ਉਹ ਇਸ ਲਈ ਮੈਂ ਤੁਹਾਨੂੰ ਗੱਲ ਕਹਿ ਰਿਹਾ ਕਿਉਂਕਿ ਅਜੋਕੇ